ਸਹਿਮਤੀ ਸੁਣ ਲਓ ਕਿਹੜੀ ਗੱਲ ਤੇ ਬਣੀ ਹੈ, ਸੁਣ ਲਓ ਗੱਲ।
ਬੋਲੋ ਜੀ, ਬੋਲੋ।
ਬੈਠ ਜਾਓ ਜੇ, ਬੈਠ ਜਾਓ। ਮੈਨੂੰ ਦੱਸ ਦਿਓ ਜਦੋਂ ਮੈਂ ਬੋਲਾਂ।
ਬੋਲ ਬਾਈ, ਬੋਲੋ, ਬੋਲੋ।
ਬੋਲਾਂ ਜੀ? ਓਕੇ। ਏਡੀਸੀ ਸਾਹਿਬ ਖੜੇ ਨੇ, ਡੀਸੀਪੀ ਸਾਹਿਬ ਤੇ ਬਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ। ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਤੇ। ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ, ਉਹ ਏਡੀਸੀ ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉੱਚੀ ਆਵਾਜ਼ 'ਚ। ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਵੇ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ। ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਗਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹੁਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਲਿਆ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ਏਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ।
ਬਾਈ ਜੀ, ਤੁਸੀਂ ਗੱਲ ਕਰੋ। ਬਾਈ ਜੀ, ਬਾਈ ਜੀ, ਤੁਸੀਂ ਗੱਲ ਪੂਰੀ ਕਰੋ।
ਇਹ ਜਿਹੜਾ ਬਹਾਦਰ ਕੇ ਵਾਲਾ ਹੈ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹੈ, ਹਰ ਰੋਜ਼ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ ਹੈ।
ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ। ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ, ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ? ਸਭ ਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ? ਸੱਜਣੋ, ਹੁਣ ਦੱਸ ਦਿਓ।
ਮਗਰਲੇ ਕੁਝ ਹੋਰ ਕਹੀ ਜਾਂਦੇ ਆ ਭੈਣ, ਮੂਹਰਲੇ ਕੁਝ ਹੋਰ ਕਹੀ ਜਾਂਦੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੀ ਇਹ ਗੱਲ ਕਲੀਅਰ ਹੈ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ਏਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਦਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ, ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ਏਡੀਸੀ ਸਾਹਿਬ। ਜੋ ਤੁਸੀਂ ਕਹੋਗੇ ਹੋਣਾ ਚਾਹੀਦਾ। ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ।
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ, ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ, ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵੀ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਆਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ, ਉਹ ਜਦੋਂ ਮੈਨੂੰ ਵੀ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕਿ ਉਹ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਯਾਰ।
ਦੇਖੋ ਜੀ, ਸਾਡੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਫਾਈਨਲ ਅਸੀਂ ਵੇਟ ਕਰ ਰਹੇ ਆ। ਜਿਹੜੀ ਸੀਟੀਪੀਆਂ ਬਾਰੇ ਮਸਲੇ ਬਾਰੇ ਗੱਲ ਹੋਈ ਹੈ, ਉਹ ਇਹ ਹੋਈ ਹੈ ਕਿ ਜਿਹੜੇ ਦੋ ਸੀਟੀਪੀ 40 ਐਮਐਲਡੀ ਤੇ 50 ਐਮਐਲਡੀ ਹੈ, ਉਹਨਾਂ ਦੀ ਜਿਹੜੀ ਸਟੇ ਦੀ ਗੱਲ ਇਹ ਕਹਿ ਰਹੇ ਹੈ, ਇਹਨਾਂ ਨੇ ਕਿਹਾ ਕਿ ਸਾਨੂੰ ਉਹਦਾ ਲੀਗਲ ਓਪੀਨੀਅਨ ਜਿਹੜਾ ਹੈ ਲੈਣਾ ਪਊਗਾ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਉਹਦਾ ਲੀਗਲ ਓਪੀਨੀਅਨ ਇਨ ਰਾਈਟਿੰਗ ਲੈ ਲਾਂਗੇ। ਜੇ ਉਹ ਵਾਕਈ ਉਹਦਾ ਮਤਲਬ ਇਹ ਹੈ ਕਿ ਉਹ ਸਟੇ ਹੈ, ਤੇ ਫਿਰ ਅਸੀਂ ਉਹਨਾਂ ਨੂੰ ਬੰਦ ਨਹੀਂ ਕਰਾਂਗੇ। ਜੇ ਉਹ ਸਟੇ ਨਹੀਂ ਹੈਗੀ, ਮਤਲਬ ਕਿਉਂਕਿ ਉਹਦੇ 'ਚ ਕੰਡੀਸ਼ਨਲ ਲੱਗੀਆਂ ਹੋਈਆਂ, ਉਹ ਕੰਡੀਸ਼ਨਲ ਚੈੱਕ ਕੀਤੀਆਂ ਜਾਣਗੀਆਂ, ਤਾਂ ਫਿਰ ਇੱਕ ਹਫ਼ਤੇ ਬਾਅਦ ਉਹ ਬੰਦ ਕਰਾ ਦਿੱਤੇ ਜਾਣਗੇ। ਜਿਹੜਾ ਬਹਾਦਰ ਕੇ ਦਾ ਟ੍ਰੀਟਮੈਂਟ ਪਲਾਂਟ ਹੈ, ਉਹਨੂੰ 2 ਦਿਨ ਦੇ ਅੰਦਰ ਅੰਦਰ ਬੰਦ ਕਰਾਇਆ ਜਾਊਗਾ, ਕਿਉਂਕਿ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਸਟੇ ਕਿਸੇ ਕੋਰਟ ਦੀ ਨਹੀਂ ਹੈ। ਉਹਨਾਂ ਨੂੰ ਅਸੀਂ ਕਿਹਾ ਸੀ ਇਮੀਡੀਏਟਲੀ ਬੰਦ ਕਰਾਓ, ਉਹਨਾਂ ਨੇ 2 ਦਿਨ ਦਾ ਟਾਈਮ ਮੰਗਿਆ। ਬਹੁਤ ਜ਼ੋਰ ਪਾਉਣ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਜੀ ਕਿ 2 ਦਿਨ ਦਾ ਟਾਈਮ ਤੁਸੀਂ ਲੈ ਸਕਦੇ ਹੋ, ਪਰ ਕੋਈ ਇਹਦੇ 'ਚ ਡਾਊਟ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਬਾਅਦ ਚੋਂ ਕਹਿ ਦੋ ਕਿ ਨਹੀਂ ਜੀ, ਉਹਦੇ 'ਚ ਆਹ ਅੜਿੱਕਾ ਆ ਗਿਆ ਜਾਂ ਉਹ ਅੜਿੱਕਾ ਆ ਗਿਆ। ਉਹਨਾਂ ਨੇ ਸੰਗਤ ਦੇ ਸਾਹਮਣੇ ਆਪਣਾ ਕਮਿਟਮੈਂਟ ਦਿੱਤਾ ਕਿ ਨਹੀਂ, 2 ਦਿਨ ਦੇ ਅੰਦਰ ਅਸੀਂ ਕਿਉਂਕਿ ਪੀਪੀਸੀਬੀ ਦੇ ਜੋ ਵੀ ਆਰਡਰ ਨੇ ਬੰਦ ਕਰਨ ਦੇ, ਉਹਨੂੰ ਲਾਗੂ ਕਰਾ ਦਿਆਂਗੇ। ਤਾਂ ਤਿੰਨ ਸੀਟੀਪੀਆਂ ਦੀ ਇਹ ਗੱਲ ਇੱਥੇ ਤੱਕ ਪਹੁੰਚੀ।
ਅੱਛਾ, ਹੁਣ ਲੱਖਾ ਸਿਧਾਣੇ ਦੀ ਗੱਲ ਹੋ ਰਹੀ ਸੀ, ਉਹ ਆ ਰਿਹਾ ਇੱਧਰ?
ਹੁਣ ਧਰਨਾ ਚੁੱਕਿਆ ਜਾ ਰਿਹਾ ਜੀ, ਧਰਨਾ ਚੁੱਕ ਦਿੱਤਾ ਹੈ, ਧਰਨਾ ਚੁੱਕ ਦਿੱਤਾ
ਲੱਖੇ ਸਿਧਾਣੇ ਦੇ ਆਉਣ ਤੋਂ ਬਾਅਦ ਚੱਕਿਆ ਜਾਊਗਾ?
ਲੱਖੇ ਦੇ ਆਉਣ ਤੋਂ ਪਹਿਲਾਂ ਨਹੀਂ ਚੱਕ ਰਹੇ ਜੀ ਲੱਖਾ ਮਤਲਬ
ਨਹੀਂ, ਲੱਖੇ ਤੋਂ ਬਾਅਦ ਚੱਕਿਆ ਜਾਊਗਾ।
ਮੇਰੀ ਇਹੀ ਅੰਡਰਸਟੈਂਡਿੰਗ ਹੈ ਕਿ ਲੱਖਾ ਆ ਰਿਹਾ ਤੇ ਹਾਲੇ ਇਸੇ ਕਰਕੇ ਵੇਟ ਹੋ ਰਹੀ ਹੈ। ਬਾਕੀ ਡਾਕਟਰ ਬੈਂਸ ਵੀ ਹਾਂਜੀ,
ਬਾਕੀ ਪ੍ਰਸ਼ਾਸਨ ਨਾਲ ਸਹਿਮਤੀ ਬਣ ਗਈ ਹੈ।
ਪ੍ਰਸ਼ਾਸਨ ਨਾਲ ਸਹਿਮਤੀ ਬਣ
ਸਹਿਮਤੀ ਇੰਨੀ ਕੁ ਬਣੀ ਹੈ ਕਿ ਠੀਕ ਹੈ, ਜੋ ਲੀਗਲ ਓਪੀਨੀਅਨ ਇਹ ਲੈਣਗੇ ਉਹਦੇ ਹਿਸਾਬ ਨਾਲ ਅਗਲਾ ਐਕਸ਼ਨ ਹੋਊਗਾ।
ਜੋ ਕਾਨੂੰਨੀ ਕਾਰਵਾਈ ਹੋਊ।
ਹਾਂ, ਕਾਨੂੰਨੀ ਜਿਹੜੀ
ਹੁਣ ਬੁੱਢੇ ਦਰਿਆ ਨੂੰ ਜਿੱਦਾਂ ਬੰਦ ਕਰਨ ਦੀ ਗੱਲ ਕਹੀ ਜਾ ਰਹੀ ਸੀ, ਬੰਨ ਲਾਉਣ ਦੀ ਗੱਲ ਕੀਤੀ ਜਾ ਰਹੀ ਸੀ, ਬੰਨ ਤਾਂ ਨਹੀਂ ਲਾਇਆ ਜਾਊ ਕੋਈ?
ਦੇਖੋ, ਜੋ ਇਹਨਾਂ ਨੇ ਕਿਹਾ ਕਿ 2 ਦਿਨ ਦੇ ਬਾਅਦ ਬਹਾਦਰ ਕੇ ਦਾ ਬੰਦ ਕਰਾ ਦਿਆਂਗੇ, ਉਸ ਤੋਂ ਬਾਅਦ ਲੀਗਲ ਓਪੀਨੀਅਨ ਲੈ ਕੇ ਅਗਲੇ ਦੋ, ਜੇ ਲੀਗਲ ਓਪੀਨੀਅਨ ਫੇਵਰ ਜਾਂਦਾ ਤੇ ਉਹ ਵੀ ਬੰਦ ਕਰਾ ਦਿਆਂਗੇ। ਤਾਂ ਇਹ ਵੀ ਬੁੱਢੇ ਕਾਲੇ ਪਾਣੀ ਨੂੰ ਬੰਨ ਜਿਹੜਾ ਹੈ ਉਹਦੇ ਤਹਿਤ ਹੀ ਆਉਂਦਾ ਹੈ ਵੀ, ਕਿਉਂਕਿ ਜੇ ਇੰਡਸਟਰੀ ਦਾ ਪਾਣੀ ਬੰਦ ਹੋਣਾ ਸ਼ੁਰੂ ਹੁੰਦਾ ਹੈ ਤੇ ਬਾਕੀ ਸਾਰਿਆਂ ਤੇ ਪ੍ਰੈਸ਼ਰ ਹੋਊਗਾ, ਫਿਰ ਡੇਅਰੀਆਂ ਕਿਉਂ ਚੱਲਣਗੀਆਂ?
ਵੈਸੇ ਬਹਾਦਰ ਕੇ ਰੋਡ ਵਾਲਾ ਬੰਦ ਹੋਊਗਾ ਕੱਲਾ?
ਫਿਰ ਜਿਹੜਾ ਸਰਕਾਰ ਆਪਣਾ ਡੋਮੈਸਟਿਕ ਪਾਈ ਜਾਂਦੀ ਹੈ, ਅਗਲਾ ਨੰਬਰ ਉਹਦਾ ਹੋਊਗਾ, ਕਿਉਂਕਿ ਇਹਨੂੰ ਸਟੈਪ ਬਾय ਸਟੈਪ ਵਾਰੀ-ਵਾਰੀ ਲਿੱਤਾ ਜਾ ਸਕਦਾ, ਸਾਰਾ ਕੁਝ ਇੱਕੋ ਝਟਕੇ 'ਚ ਨਹੀਂ ਹੋ ਸਕਦਾ। ਤਾਂ ਸਭ ਤੋਂ ਇਸ ਕਰਕੇ ਪਹਿਲੇ ਸਭ ਤੋਂ ਵੱਡਾ ਸੋਰਸ ਹੈ ਪੋਲਿਊਸ਼ਨ ਦਾ, ਜੋ ਕਿ ਡਾਈਂਗ ਇੰਡਸਟਰੀ ਦਾ ਪਾਣੀ ਹੈ, 105 MLD, ਉਹਦੀ ਗੱਲ ਹੋਈ ਹੈ। ਜਿਹੜੀਆਂ 54 ਸਕੈਟਰਡ ਯੂਨਿਟਸ ਨੇ, ਉਹਨੂੰ ਆਲਰੇਡੀ ਪਿਛਲੇ ਹਫਤੇ ਐਨਜੀਟੀ ਨੇ ਕਹਿ ਦਿੱਤਾ ਹੈ ਕਿ ਉਹ ਆਪਣਾ ਪਾਣੀ ਜਿਹੜਾ ਹੈ ਰੀਯੂਜ਼ ਕਰਨਗੀਆਂ, ਉਹਦੇ ਬਾਰੇ ਵੱਖਰੀ ਕੋਈ ਗੱਲ ਚੱਲ ਰਹੀ ਹੈ। ਪਰ ਅੱਜ ਦੀ ਜਿਹੜੀ ਗੱਲ ਸੀ ਉਹ ਤਿੰਨ ਸੀਟੀਪੀਆਂ ਬਾਰੇ ਸੀ, ਜਿਹਦੇ ਬਾਰੇ ਮੈਂ ਤੁਹਾਨੂੰ ਹੁਣੇ ਦੱਸਿਆ।
ਦੇਖੋ ਜੀ, ਹਰ ਚੋਰ ਇਹੀ ਕਹਿੰਦਾ ਵੀ ਮੈਂ ਚੋਰੀ ਨਹੀਂ ਕੀਤੀ, ਦੂਜਾ ਕਰਦਾ, ਸਿੱਧੀ ਜਿਹੀ ਗੱਲ ਹੈ।
ਨਹੀਂ, ਉਹ ਕਹਿੰਦੇ ਕੁਝ ਕੁ ਇੰਡਸਟਰੀਆਂ ਹੈਗੀਆਂ ਨੇ, ਕੁਝ ਕੁ ਹੈਗੀਆਂ ਨੇ।
ਦੇਖੋ, ਡੇਅਰੀਆਂ ਦੇ ਨਾਲ ਵੱਖਰੇ ਤਰ੍ਹਾਂ ਦਾ ਪੋਲੂਸ਼ਨ ਹੁੰਦਾ ਹੈ। ਉਹ ਜਿਵੇਂ ਕਈ ਵਾਰੀ ਆਪਣੀ ਪ੍ਰੈਸ ਕਾਨਫਰੰਸ ਕਹਿੰਦਾ ਜੀ ਟੀ ਕੋਲੀ ਚੈੱਕ ਕਰੋ, ਟੀ ਕੋਲੀ।
ਕੌਣ ਹੈ ਯਾਰ? ਹੈਲੋ,
ਹੁਣ ਟੀ ਕੋਲੀ ਤਾਂ ਡੇਅਰੀਆਂ ਕਰਕੇ ਹੁੰਦਾ ਹੈ, ਪਰ ਜਿਹੜੀਆਂ ਜ਼ਹਿਰਾਂ, ਜਿਹੜੇ ਕੈਮੀਕਲ ਡਾਈਂਗ ਤੋਂ ਆਉਂਦੇ ਆ, ਉਹ ਡਾਈਂਗ ਤੋਂ ਹੀ ਆਉਂਦੇ ਆ, ਉਹ ਡੇਅਰੀਆਂ ਤੋਂ ਨਹੀਂ ਆਉਂਦੇ।
ਇੱਥੇ ਰੱਖ, ਲਾਈਨ ਤੇ ਲਾਣਾ ਬਾਈ।
ਤਾਂ ਸਭ ਦੇ ਵੱਖਰੇ ਵੱਖਰੇ।
ਹੁਣ ਲੱਖਾ ਸਿਧਾਣਾ ਕਦੋਂ ਆ ਰਿਹਾ?
ਇਹਦੇ ਬਾਰੇ ਮੈਨੂੰ ਆਈਡੀਆ ਨਹੀਂ, ਲੱਖਾ ਸਿਧਾਣਾ ਨੇ ਕੋਈ ਹੋਰ ਦੱਸ ਸਕਦਾ ਹੋਊਗਾ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਬਸ ਠੀਕ ਹੈ, ਆਓ ਜੀ, ਬਸ ਠੀਕ।
ਉਹਨੇ ਚਾਰ ਅਸੀਂ ਇੱਥੇ ਬੈਠੇ ਹਾਂ।
ਇੱਧਰ ਕਰ ਯਾਰ।
ਕਿਰਪਾ ਕਰਕੇ ਮੇਰੇ ਭਰਾ ਜਿਹੜੇ ਨੇ ਵਿਚਕਾਰ ਖੜੇ ਆ, ਉਹ ਕਿਰਪਾ ਕਰਕੇ ਵਿਚਕਾਰ ਨਾ ਖੜੋ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਆਪਾਂ ਆਗੂ ਬਣਾਇਆ ਸੀ ਜਾਂ ਚੁਣਿਆ ਸੀ, ਉਹਨਾਂ ਵੀਰਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਰੋਡ ਕਲੀਅਰ ਕਰ ਦਿੱਤੇ ਗਏ ਨੇ, ਕਿਰਪਾ ਕਰਕੇ ਕੋਈ ਰੋਡਾਂ ਦੇ ਵਿਚਕਾਰ ਨਾ ਹੋਵੇ। ਕਿਰਪਾ ਕਰਕੇ ਬੇਨਤੀ ਹੈ, ਲੋਕਾਂ ਦੀ ਹਮਦਰਦੀ ਵੀ ਆਪਾਂ ਲੈਣੀ ਬੜੀ ਜ਼ਰੂਰੀ ਹੈ।
ਹੋਣਾ ਚਾਹੀਦਾ। ਇਹਨਾਂ ਨੇ ਉਸ ਤੇ ਗੱਲ ਆ ਗਈ ਕਿ 2 ਦਿਨਾਂ ਸਾਨੂੰ ਦੇ ਦਿਓ, ਕਿਉਂਕਿ ਫੈਕਟਰੀਆਂ ਬੰਦ ਹੋਣਗੀਆਂ ਤਾਂ ਹੀ ਅੱਗੇ ਸੈਂਟਰ ਬੰਦ ਹੋ ਸਕਦਾ, ਤਾਂ ਹੀ ਬੰਦ ਹੋ ਸਕਦਾ। ਤਾਂ ਉਹਦੇ ਲਈ ਅਸੀਂ ਉਹਨਾਂ ਨੂੰ 2 ਦਿਨ ਦੇ ਰਹੇ ਨੇ। ਤੁਹਾਡੇ ਸਾਰਿਆਂ ਦੇ ਸਾਹਮਣੇ ਏਸੀਡੀ ਆ ਕੀ ਸੀ ਏਡੀਸੀ ਹੋਰਾਂ ਨੇ ਐਲਾਨ ਕੀਤਾ ਕਿ 2 ਦਿਨਾਂ ਬਾਅਦ ਬਹਾਦਰ ਕੇ ਵਾਲਾ ਬੰਦ ਹੋ ਜਾਊਗਾ। ਉਸ ਤੋਂ ਬਾਅਦ 7 ਦਿਨਾਂ ਦੇ ਵਿੱਚ ਇਹਨਾਂ ਦਾ ਲੀਗਲ ਸਟੇਟਸ ਕੀ ਹੈ, ਉਹ ਤਿੰਨਾਂ ਦਾ ਕਲੀਅਰ ਹੋ ਜਾਊਗਾ ਔਰ ਉਸ ਤੋਂ ਬਾਅਦ ਇਹ ਬੰਦ ਕਰ ਦੇਣਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪਹਿਲੀ ਗੱਲ ਹੋ ਗਈ। ਦੂਜੀ ਗੱਲ ਸੀ ਕਿ ਜਿੰਨੇ ਸਾਡੇ ਬੰਦੇ ਫੜੇ ਹੋਏ ਨੇ, ਸਾਰੇ ਦੇ ਸਾਰੇ ਰਿਲੀਜ਼ ਕੀਤੇ ਜਾਣਗੇ। ਉਹ ਸਾਰੇ ਰਿਲੀਜ਼ ਕਰਤੇ ਨੇ। ਆਖਰ ਤੇ ਲੱਖੇ ਦਾ ਮਸਲਾ ਅਟਕਿਆ ਹੋਇਆ ਸੀ। ਫਾਈਨਲੀ ਲੱਖੇ ਨੇ ਨਿਕਲ ਕੇ ਆਪਦੇ ਫੋਨ ਤੋਂ ਕਿਹਾ, ਅਸੀਂ ਫੇਰ ਵੀ ਕਿਹਾ ਕਿ ਤੂੰ ਇੱਥੇ ਆ, ਉਹ ਚੱਲ ਪਿਆ। ਇਹਨਾਂ ਨੇ ਆਪਦਾ ਵਾਅਦਾ ਨਿਭਾਤਾ। ਅਸੀਂ ਉੱਥੋਂ ਸਾਰਿਆਂ ਜਣਿਆਂ ਨੂੰ ਇੱਥੇ ਲੈ ਆਂਦਾ, ਪਰ ਅਸੀਂ ਜਾਵਾਂਗੇ ਉਦੋਂ ਜਦੋਂ ਲੱਖਾ ਵੀ ਆ ਜਾਊਗਾ।
ਪਰ ਰੋਡ ਕਲੀਅਰ ਕਰ ਦਿੱਤੇ।
ਰੋਡ ਤਾਂ ਕਲੀਅਰ ਕੀਤਾ ਸ਼ੇਰਾ ਕਿ ਉਹਨਾਂ ਨੇ ਸਾਰੀਆਂ ਗੱਲਾਂ ਜੋ ਨੈਗੋਸੀਏਸ਼ਨ ਹੋਈਆਂ ਸੀ ਉਸ ਤੇ ਸਹਿਮਤੀ ਹੋ ਗਈ, ਬੰਦੇ ਵੀ ਛੱਡਤੇ, ਲੱਖਾ ਨਿਕਲ ਵੀ ਪਿਆ ਤੇ ਗੱਲ ਤਾਂ ਹੋ ਗਈ ਪੂਰੀ। ਪਰ ਅਸੀਂ ਕਹਿ ਵੀ ਅਸੀਂ ਜਾਂ ਇੱਥੇ ਖੜਾਂਗੇ ਜਦੋਂ ਤੱਕ ਉਹ ਆ ਨਹੀਂ ਜਾਂਦਾ। ਠੀਕ ਹੈ। ਫਿਰ ਇੱਕ ਗੱਲ ਜੋ ਅੱਜ ਇੱਕ ਹਾਲਾਤ ਕ੍ਰੀਏਟ ਹੋਏ ਸੀ ਕਿ ਬਹੁਤ ਸਾਰੇ ਲੋਕਾਂ ਨਾਲ ਜ਼ਿਆਦਤੀ ਹੋਈ ਸੀ, ਬਹੁਤ ਸਾਰੇ ਲੋਕਾਂ ਨੂੰ ਗਿਲਾ ਸੀ। ਤੁਹਾਡੇ ਸਾਹਮਣੇ ਖੜੇ ਹੋ ਕੇ ਉਹ ਡੀਸੀਪੀ ਸੀਗੇ ਆਪਣੇ, ਡੀਸੀਪੀ ਹੋਰਾਂ ਨੇ ਖੁਦ ਕਿਹਾ, ਤੁਹਾਡੇ ਸਾਹਮਣੇ ਕਿਹਾ, ਮੀਡੀਆ ਨੇ ਰਿਕਾਰਡ ਕੀਤਾ ਹੈ ਕਿ ਜੋ ਹੋਇਆ ਜ਼ਿਆਦਤੀ ਹੋਈ ਹੈ, ਉਹਦੀ ਮਾਫੀ ਮੰਗਦੇ ਆ ਔਰ ਜਿਸ ਬੰਦੇ ਦਾ ਵੀ ਵੀਡੀਓ ਬਣਿਆ ਹੋਊਗਾ ਉਹਦੇ ਤੇ ਵਿਭਾਗੀ ਕਾਰਵਾਈ ਹੋਊਗੀ। ਇਹ ਤੁਹਾਡੇ ਸਾਹਮਣੇ ਕਿਹਾ ਗਿਆ, ਠੀਕ ਹੈ ਜੀ। ਔਰ ਉਹਨਾਂ ਨੇ ਦੋਨੇ ਗੱਲਾਂ ਇਹ ਕਰਤੀਆਂ ਨੇ, ਇਹ ਵੀ ਗੱਲ ਹੋ ਗਈ। ਸੋ ਇਸ ਤੋਂ ਬਾਅਦ ਕੋਈ ਹੋਰ ਗੱਲ ਰਹਿ ਨਹੀਂ ਗਈ ਸੀ ਫਿਲਹਾਲ। ਲੇਕਿਨ ਮੈਂ ਤੁਹਾਨੂੰ ਇਹ ਕਹੂੰਗਾ ਕਿ ਜਿਹੜੀ ਕਾਲੇ ਪਾਣੀ ਦੀ ਲੜਾਈ ਆ, ਇਹ ਐਡੀ ਛੋਟੀ ਜੀ ਲੜਾਈ ਨਹੀਂ ਗੀ। ਇੱਥੇ ਇਹਨਾਂ ਤਿੰਨਾਂ ਨੂੰ ਹੀ ਅਗਰ ਜੋੜ ਲਈਏ ਤਾਂ 10.5 ਕਰੋੜ ਲੀਟਰ ਪਾਣੀ ਹੈ, ਜਦ ਕਿ ਬੁੱਢੇ ਨਾਲੇ 'ਚ ਟੋਟਲ 50 ਤੋਂ 60 ਕਰੋੜ ਲੀਟਰ ਪਾਣੀ ਪੈਂਦਾ, ਜਿਹਦੇ 'ਚੋਂ 15 ਕਰੋੜ ਲੀਟਰ ਇਕੱਲੇ ਡਾਈਂਗ ਦਾ। ਲੇਕਿਨ ਆਪਾਂ ਸਟੈਪ ਬਾਈ ਸਟੈਪ ਲੜਾਂਗੇ। ਹੁਣ ਤੱਕ ਇਹ ਜਮਾ ਨਹੀਂ ਹੋਇਆ ਸੀ, ਧੜੱਲੇ ਨਾਲੇ ਚਲਾ ਰਹੇ ਸੀ। ਆਪਾਂ ਪਹਿਲੀ ਲੜਾਈ ਜਿੱਤੀ ਹੈ, ਪਰ ਇਹ ਲੜਾਈ ਲੰਬੀ ਹੈ। ਆਪਾਂ ਅਗਲੇ ਵੀ ਬੰਦ ਕਰਾਵਾਂਗੇ ਜੋ ਗਲਤ ਨੇ, ਤੇ ਜਿਹੜੀਆਂ ਫੈਕਟਰੀਆਂ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ ਉਹਨਾਂ ਨੂੰ ਵੀ ਅਸੀਂ ਕਵਾਂਗੇ, ਅੱਗੇ ਕਾਲ ਦੇਵਾਂਗੇ ਉਹਨਾਂ ਲਈ ਕੀ ਕਹਿਣਾ। ਸੋ ਇਹ ਸਾਰੀ ਜੋ ਪੰਜਾਬ ਦਾ ਪਾਣੀ ਕਾਲਾ ਹੋਇਆ ਪਿਆ, ਗੰਦਾ ਹੋਇਆ ਪਿਆ, ਬਿਮਾਰੀਆਂ ਨਾਲ ਭਰਿਆ ਪਿਆ, ਇਹਨੂੰ ਆਪਾਂ ਸਹੀ ਕਰਾਵਾਂਗੇ।
2 ਦਿਨ ਬਾਅਦ ਸਟੇਟਸ ਚੈੱਕ ਕੀਤਾ ਜਾਊਗਾ ਵੀ 2 ਦਿਨ ਜਿਹੜਾ ਦਿੱਤਾ ਗਿਆ ਟਾਈਮ।
ਉਹ ਸਾਡੇ ਬੰਦਿਆਂ ਨੂੰ ਉਹਨਾਂ ਨੇ ਕਿਹਾ, ਅਸੀਂ ਦੱਸਾਂਗੇ, ਲਿਖ ਕੇ ਦੱਸਾਂਗੇ, ਮੀਡੀਆ 'ਚ ਵੀ ਦੱਸਾਂਗੇ, ਪਤਾ ਲੱਗ ਜੂ। ਔਰ ਉਸ ਤੋਂ ਵੀ ਅਹਿਮ ਗੱਲ, ਸਾਰੀ ਆ ਸੰਗਤ ਖੜੀ ਹੈ, ਇਹਨਾਂ 'ਚ ਵੀ ਮੈਂ ਕਹਿਦਾ ਸੀ, ਜੇ ਸਾਰਿਆਂ ਸਾਹਮਣੇ ਅਨਾਉਂਸ ਕਰਕੇ ਮੁੱਕਰਨਗੇ ਤਾਂ ਦੁਨੀਆ ਨੂੰ ਪਤਾ ਲੱਗੂ ਸਟੇਟ ਕੀ ਕਰ ਰਹੀ ਹੈ। ਆਪਾਂ ਤਾਂ ਫੇਰ ਆ ਗਏ। ਹੁਣ ਤਾਂ ਉਹ ਮੰਨ ਗਏ, ਮਾਫੀ ਵੀ ਮੰਗ ਲਈ ਕਿ ਅਸੀਂ ਜੋ ਜ਼ਿਆਦਤੀ ਕੀਤੀ, ਕਾਰਵਾਈ ਦਾ ਵੀ ਕਿਹਾ, ਤਿੰਨਾਂ ਪਲਾਂਟਾਂ ਦੀ ਗੱਲ ਕਲੀਅਰ ਹੋ ਗਈ, ਬੰਦੇ ਸਾਡੇ ਸਾਰੇ ਛੱਡ ਦਿੱਤੇ ਗਏ, ਫੇਰ ਸਹੀ, ਕਿਉਂਕਿ ਨੈਗੋਸੀਏਸ਼ਨ ਦਾ ਇੱਕ ਵੇ ਹੈ। ਉਹਨਾਂ ਨੇ ਕਿਹਾ ਕਿ ਫੈਕਟਰੀਜ਼ ਨੂੰ ਬੰਦ ਕਰਨਾ ਪਊਗਾ, ਫੇਰ ਹੀ ਪਲਾਂਟ ਬੰਦ ਕੀਤੇ ਜਾਣਗੇ। ਫੈਕਟਰੀ ਵਾਲਿਆਂ ਨੂੰ ਇਹ ਗੱਲਾਂ ਸਮਝਾ ਕੇ ਕਹਿ ਕੇ, ਕਿਉਂਕਿ ਉਹ ਆਪਦੀ ਇੰਟਰਪ੍ਰੀਟੇਸ਼ਨ ਸਟੇ ਦੀ ਕੋਈ ਹੋਰ ਕਰ ਰਹੇ ਨੇ ਕਿ ਸਾਨੂੰ ਸਟੇ ਮਿਲੀ ਹੋਈ ਹੈ, ਉਸ ਚੀਜ਼ ਨੂੰ ਉਹ ਕਲੀਅਰ ਕਰਿਆ ਜਾਊਗਾ, ਲੀਗਲ ਓਪੀਨੀਅਨ ਪੂਰੀ ਇੱਕ ਬਣਾਈ ਜਾਊਗੀ।
ਲੋਕਾਂ ਦੀ ਜਿੱਤ ਹੋਈ ਹੈ ਜੀ, ਲੱਗਦਾ ਲੋਕਾਂ ਦੀ।
ਇਹ ਪਹਿਲੀ ਜਿੱਤ ਹੈ ਸ਼ੇਰੋ, ਇਹ ਕਾਲੇ ਪਾਣੀ ਦੀ ਲੜਾਈ ਦੀ ਪਹਿਲੀ ਜਿੱਤ ਹੈ, ਪਰ ਬਹੁਤ ਛੋਟੀ ਜਿੱਤ ਹੈ ਔਰ ਇਸ ਤੇ ਸਾਨੂੰ ਬਹੁਤ ਵਾਰੀ ਲੜਨਾ ਪਊਗਾ ਤਾਂ ਹੀ ਅਸੀਂ, ਕਿਉਂਕਿ ਪੰਜਾਬ ਦਾ ਸਾਰਾ ਪਾਣੀ ਸਾਰਾ ਹੀ ਦੂਸ਼ਿਤ ਹੋ ਗਿਆ ਜੋ ਬਚਿਆ, ਤੇ ਬਹੁਤ ਸਾਰਾ ਪਾਣੀ ਸਾਡਾ ਖੋਹ ਕੇ ਲੈ ਗਏ ਨੇ। ਸੋ ਇਹ ਇੱਕ ਲੰਬੀ ਲੜਾਈ ਹੈ, ਪਹਿਲੀ ਜਿੱਤ ਪਹਿਲੀ ਵਾਰੀ ਹੋਈ ਹੈ ਕਾਲੇ ਪਾਣੀ ਤੇ।
ਬਟ ਜੇ ਕੋਈ ਵੀ ਕਮਿਟਮੈਂਟ 'ਚ ਧੋਖਾ ਹੋਊਗਾ, ਅਸੀਂ ਸਾਰਿਆਂ ਦੀ ਰਾਏ ਲਈ ਉੱਥੇ ਬੈਠ ਕੇ ਸਾਰਿਆਂ ਨੇ ਇੱਕ ਜੈਕਾਰਾ ਲਾ ਕੇ ਕਿਹਾ ਕਿ ਠੀਕ ਆ, ਫੇਰ ਆ ਕੇ ਖੜੇ। ਔਰ ਸਭ ਤੋਂ ਵੱਡੀ ਗੱਲ ਹੈ, ਏਡੀਸੀ, ਡੀਸੀਪੀ ਤੁਹਾਡੇ ਸਾਹਮਣੇ ਖੜ ਕੇ ਮੀਡੀਏ ਦੇ ਤੇ ਲੋਕਾਂ ਦੇ ਉਹਨਾਂ ਨੇ ਮਾਫੀਆਂ ਵੀ ਮੰਗੀਆਂ, ਕਾਰਵਾਈ ਦੇ ਵਾਅਦੇ ਵੀ ਕੀਤੇ ਨੇ ਔਰ ਬੰਦ ਕਰਨ ਦੀਆਂ ਵੀ ਗੱਲਾਂ ਹੋਈਆਂ। ਤੇ ਹੋਇਆ ਨਾ, ਬਸ ਫਿਰ ਆਪਾਂ ਵੀ ਕਰਾਂਗੇ। ਠੀਕ ਹੈ ਜੀ।
ਅਭੀ ਇੱਥੇ ਸਮਝੌਤਾ ਜੋ
ਨਹੀਂ, ਦੇਖੋ, ਇਦਾਂ ਗੱਲ ਹੈਗੀ ਹੈ ਕਿ ਜਿਹੜੇ ਮੁੱਦਿਆਂ ਤੇ ਇੱਥੇ ਆਏ ਸੀਗੇ, ਏਡੀਸੀ ਸਾਹਿਬ ਇੱਥੇ ਆਏ ਆਪਣੇ, ਤੇ ਏਡੀਸੀ ਸਾਹਿਬ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਦੀ ਸਾਰੀ ਜਿਹੜੀ ਗੱਲਾਂ ਹੈਗੀਆਂ ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਇੱਕ ਸਮੇਂ ਸਿਰ ਤਰੀਕੇ ਨਾਲ, ਟਾਈਮਲੀ ਤਰੀਕੇ ਨਾਲ ਇਹਦਾ ਜਿਹੜਾ ਹੈਗਾ ਇਹਨੂੰ ਅਸੀਂ ਇਹਦਾ ਕੋਈ ਨਾ ਕੋਈ ਹੱਲ ਕੱਢਾਂਗੇ। ਤੇ ਇਸ ਗੱਲ ਤੇ ਆ ਵੀ ਐਗਰੀ ਕਰਦੇ ਹੈਗੇ ਆ। ਤੇ ਬਾਕੀ ਹੁਣ ਆਪਣੇ ਜਿਹੜੇ ਹੈਗੇ ਇਹਨਾਂ ਦੇ ਬੰਦੇ ਹੈਗੇ, ਅਸੀਂ ਆਲਰੇਡੀ ਇਹਨਾਂ ਨੂੰ ਛੱਡਦੇ ਪਏ, ਛੱਡ ਹੀ ਦਿੱਤੇ ਜ਼ਿਆਦਾਤਰ ਬੰਦੇ, ਇੱਕ ਆਧ ਕੋਈ ਰਹਿੰਦਾ ਉਹਨਾਂ ਨੂੰ ਵੀ ਅਸੀਂ। ਤੇ ਫਿਲਹਾਲ ਪੀਸਫੁਲ ਹੈ ਜੀ ਟ੍ਰੈਫਿਕ, ਅਗਨਾ ਟ੍ਰੈਫਿਕ ਸਾਡਾ ਬੜਾ ਹੀ ਸਮੂਥਲੀ ਚੱਲ ਰਿਹਾ ਹੈ, ਤੁਸੀਂ ਦੇਖ ਹੀ ਸਕਦੇ ਹੋ। ਤੇ ਠੀਕ ਹੈ ਜੀ।
ਤੇ ਲੱਖਾ ਸਿਧਾਣਾ ਵੀ ਕਹਿੰਦੇ ਇਹਨਾਂ ਦਾ ਹੈਗਾ, ਉਹ ਵੀ ਛੱਡਤਾ ਤੁਸੀਂ
ਉਹ ਜੀ ਹਾਂ, ਉਹ ਵੀ ਕੀ ਕਹਿੰਦੇ, ਹਾਂਜੀ, ਉਹਨੂੰ ਵੀ ਛੱਡ ਚੁੱਕੇ ਆ। ਤੇ ਕੀ ਕਹਿੰਦੇ ਆ, ਫਿਲਹਾਲ ਸਾਡੇ ਏਰੀਆ ਦੀ ਜੇ ਆਪਾਂ ਗੱਲ ਕਰੀਏ ਤੇ ਬੜਾ ਪੀਸਫੁਲ ਤਰੀਕੇ ਨਾਲ ਇੱਥੇ ਚੱਲ ਰਿਹਾ।
ਤੇ ਸਰ, ਇੱਕ ਮੰਗਾਂ ਕਿਸ ਗੱਲ ਤੇ ਕੋਈ ਸਹਿਮਤੀ ਬਣੀ ਹੈ, ਕੋਈ ਤੁਹਾਡੇ ਨਾਲ ਕੋਈ ਜਾਣਕਾਰੀ ਹੋਵੇ ਕਿਸ ਗੱਲ?
ਏਡੀਸੀ ਸਾਹਿਬ ਆਏ ਸੀਗੇ, ਇਹਨਾਂ ਜਿਹੜੇ ਕਹਿੰਦੇ ਜੀ ਤਿੰਨ ਪਲਾਂਟ, ਟਰੀਟਮੈਂਟ ਪਲਾਂਟ ਜਿਹੜੇ ਕਹਿੰਦੇ ਆ ਉਹਨਾਂ ਨੂੰ ਬੰਦ ਕਰਾਉਣਾ, ਉਸ ਗੱਲ ਤੇ ਏਡੀਸੀ ਸਾਹਿਬ ਨੇ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਕਾਨੂੰਨ ਮੁਤਾਬਿਕ ਜੋ ਵੀ ਬਣਦਾ ਹੈ ਉਹ ਉਹਦਾ ਹੱਲ ਕੱਢਿਆ ਜਾਊ ਤੇ ਸਮੇਂ ਸਿਰ ਤਰੀਕੇ ਦੇ ਨਾਲ ਕੱਢਿਆ।
ਤੇ ਹੁਣ ਸਰ ਧਰਨਾ ਇਹਨਾਂ ਦਾ ਖਤਮ ਹੋ ਗਿਆ ਸਰ? ਧਰਨਾ ਖਤਮ ਹੋ ਗਿਆ ਧਰਨਾ?
ਬਸ ਜੀ, ਇਹਨਾਂ ਨੇ ਦੇਖੋ ਹੁਣ ਤੁਸੀਂ ਦੇਖ ਹੀ ਰਹੇ ਹੋ ਜੀ, ਟ੍ਰੈਫਿਕ ਸਾਰਾ ਦੁਬਾਰਾ ਬੜਾ ਪੀਸਫੁਲ ਤਰੀਕੇ ਨਾਲ ਚੱਲਦਾ ਪਿਆ ਹੈ ਤੇ ਆਪਣਾ ਇਹ ਸਾਈਡ ਤੇ ਫਿਲਹਾਲ ਹੈਗੇ ਆ ਤੇ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਦਾਂ ਹੀ ਸਲੋਲੀ ਜਿਹੜੇ ਹੈਗੇ ਆ ਇੱਥੋਂ ਇਹ ਆਪਣਾ ਇਹਨੂੰ ਡਿਸਪਰਸ ਕਰ ਦੇਣਗੇ।
ਤੇ ਇਹਨਾਂ ਕਿਹਾ ਕਿ ਜੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਦੁਬਾਰਾ ਅਸੀਂ ਸੰਘਰਸ਼ ਕਰਾਂਗੇ ਕਿਸੇ ਜਗ੍ਹਾ।
ਉਹ ਤਾਂ ਦੇਖੋ ਜੀ, ਅਸੀਂ ਇੱਕ ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਕੋਈ ਵੀ ਕਭੀ ਵਿਅਕਤੀ ਜੇ ਚਾਹਣ ਕਿਤੇ ਵੀ ਜਾ ਕੇ ਆਪਣਾ ਜਿਹੜਾ ਇਹ ਸੰਘਰਸ਼, ਲੇਕਿਨ ਜ਼ਰੂਰੀ ਹੈ ਕਿ ਉਹ ਲੌਫੁਲ ਤਰੀਕੇ ਨਾਲ ਤੇ ਪੀਸਫੁਲ ਤਰੀਕੇ ਨਾਲ।
ਠੀਕ ਹੈ।